ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹੁਲੀਏ ਦੇਖ ਲਓ ਪਏ ਸੀ, ਸਿਹਤ ਥੋੜੀ ਜਿਹੀ ਡਾਊਨ ਚੱਲ ਰਹੀ ਜਿੱਦਾਂ ਵੀ ਆ, ਤੇ
ਅਸੀਂ ਤਾਂ ਭਾਈ ਹਾਂ
ਤੇਲ
ਹਾਰਨ ਵੱਜਿਆ ਭਾਈ, ਆਏ ਦਰਵਾਜ਼ਾ ਖੋਲਿਆ।
ਹੂੰ ਹੂੰ
ਹੁਣ ਤੁਹਾਨੂੰ ਦਿਖਾਣੇ ਆ। ਨਣਦ ਨੇ ਜੀ ਸਿੱਧੀ ਜੀ ਗੱਲ ਆ, ਗੱਡੀ ਲੱਤੀ ਆ ਨਵੀਂ। ਫਿਰ ਹੁਣ ਆਏ ਆ ਜੀ, ਭਾਜੀ ਵੀ ਆਏ ਆ, ਦੀਦੀ ਵੀ ਆਏ ਆ।
ਹਾਂ,
ਆਪਾਂ ਪਹਿਲਾਂ ਤੇਲ ਤੂਲ ਚੋਈਏ।
ਅਸੀਂ ਗੇਟ ਪਰੇ ਅਸੀਂ ਗੇਟ ਪਰੇ ਰੋਕ ਲਏ।
ਹਾਂ,
ਅਸੀਂ ਕਿਹਾ ਵੀ ਭਾਈ ਤੇ ਪਹਿਲਾਂ ਤੇਲ ਚੋਣਾ, ਫੇਰ ਅੰਦਰ ਗੱਡੀ ਵਾੜਨੀ ਆ। ਤੇ ਲਓ ਜੀ, ਗੱਡੀ ਲਿਆਂਦੀ ਅਮਨ ਵਾਲੀ ਗੱਡੀ ਨਾਲ ਦੀ ਬਲੀਨੋ। ਤੇ ਚੋ ਭਾਈ ਮੈਂ ਵੀ ਤੇਲ ਫਿਰ ਹੈ।
ਲੈ ਆਪਾਂ ਹੱਥ ਲਾ ਕੇ ਪੁੱਤ, ਪੁੱਤ ਹੱਥ ਲਾ, ਹੱਥ ਲਾ ਪੁੱਤ।
ਹਾਂ,
ਇਹ ਮੇਰਾ ਪੁੱਤ ਤੇਲ ਚੋਗਾ।
ਨੂਰੂ ਸਾਡਾ ਤੇਲ ਚੋਊਗਾ।
ਇਹਨੂੰ ਪਤਾ ਨਹੀਂ ਹਲੇ, ਇਹਨੂੰ ਪਤਾ ਨਹੀਂ ਹਲੇ ਕੀ ਚੱਲ ਰਿਹਾ।
ਹਾਂ
ਇਹ ਆ ਦੇਖ ਫੂਫਾ ਜੀ ਗੱਡੀ ਲੈ ਕੇ ਆਏ ਭਾਈ।
ਲੈ ਗੱਡੀ ਤੇ ਵੀ ਪਾਇਆ ਵਾ ਥੋੜਾ ਜਿਹਾ।
ਹਾਂ, ਗੱਡੀ ਦੇ ਟਾਇਰਾਂ 'ਤੇ ਪਾ ਦੇ ਥੋੜਾ ਥੋੜਾ, ਬਸ ਚੱਲ ਸਾਈਡ ਪਰ ਨੂੰ ਪਾ ਦੇ ਬਸ ਮੂਹਰੇ ਨੂੰ।
ਆਈ ਨੋ, ਨਵੀਂ ਗੱਡੀ ਆ, ਖਰਾਬ ਹੋ ਚੁੱਕੀ।
ਉਹ ਕਹਿੰਦੇ
ਤੂੰ ਤਾਂ ਕਹਿੰਦੇ ਜਮਾ ਹੀ ਉਹ ਕਰਤਾ।
ਇਹ ਤੇ ਮੂਹਰੇ ਇੱਧਰ ਪਾ ਦੇ ਬਸ।
ਲਓ ਜੀ ਗੱਡੀ ਭਾਈ ਮਾਲਕ ਕਰੇ ਭਾਗਾਂ ਵਾਲੀ ਹੋਵੇ ਹਨਾ। ਇਹ ਬਹੁਤ ਸੋਹਣੀ ਗੱਡੀ ਆ ਇਹ, ਇਹਦੀ ਰਾਈਡ ਜਿਹੜੀ ਗੱਡੀ ਦੀ ਬਹੁਤ ਜ਼ਬਰਦਸਤ ਹੈ। ਮੈਂ ਮਨਾਲੀ ਨੂੰ ਲੈ ਗਿਆ ਦਾ ਅਮਨ ਵਾਲੀ ਗੱਡੀ, ਤੇ ਬਹੁਤ ਵਧੀਆ ਐਨ ਵਿੱਚੋਂ ਦੀ ਖੁੱਲੀ।
ਆਇਆ ਜੀ ਵੀ ਵਿੱਚ ਬੈਠ।
ਹੈਂ, ਤਾਇਆ ਜੀ ਵੀ ਬੈਠੇ ਆ, ਤਾਇਆ ਜੀ।
ਹਾਂ, ਤਾਏ ਵੀ ਬੈਠਾ ਹੋਣਾ ਵਿੱਚ।
ਤੇ ਬਹੁਤ ਸੋਹਣੀ ਗੱਡੀ ਦੀ ਇਹਦੀ ਚਲਾਈ ਆ ਜੀ, ਐਨ ਵਿੱਚੋਂ ਖੁੱਲੀ ਡੁੱਲੀ, ਐਨ ਵਧੀਆ ਇੱਕ ਨੰਬਰ ਗੱਡੀ ਆ। ਤੇ ਆਉਣ ਦੋ ਜੀ ਫਿਰ। ਲਓ ਭਾਈ ਕਰੀਏ ਸਵਾਗਤ ਰਿਸ਼ਤੇਦਾਰਾਂ ਦਾ। ਇਹ ਪ੍ਰਾਹੁਣਾ ਹੈਗਾ ਜੀ ਸਾਡਾ ਫੌਜੀ ਭਾਈ ਹੈਂ, ਤੇ ਹੁਣ ਛੁੱਟੀ ਆਏ ਹੋਏ ਤੇ ਮਾਲਕ ਨੇ ਕਰਤੀ ਕਿਰਪਾ, ਗੱਡੀ ਲਿਆਂਦੀ ਕੱਲ ਤੇ ਅੱਜ ਪਾਇਆ ਫਿਰ ਪਿੰਡ ਫੇਰ ਆ ਇਹਨਾਂ ਨੇ। ਵਾਹ ਜੀ ਵਾਹ। ਲਓ ਜੀ ਗੱਡੀ ਦੀ ਟੌਰ ਆ ਪੂਰੀ ਹੈਂ। ਦੀਦੀ ਸਤਿ ਸ੍ਰੀ ਅਕਾਲ ਭਾਈ, ਤੈਨੂੰ ਵਧਾਈਆਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਵਧਾਈਆਂ ਨਾਲੇ ਗੱਡੀ ਦੇ ਤੁਹਾਨੂੰ।
ਉਹ ਤਾਇਆ ਜੀ ਨੂੰ ਤਾਂ ਕੱਢੋ ਪਹਿਲਾਂ ਵਿੱਚ ਤੇ। ਹੋਰ ਦੀਦੀ ਠੀਕ ਠਾਕ?
ਵਧੀਆ। ਹਾਂ।
ਚੱਲ ਵਧੀਆ ਚਾਹੀਦੇ। ਹਾਂ ਜੀ ਤਾਇਆ ਜੀ ਵਧਾਈਆਂ ਤੁਹਾਨੂੰ।
ਹਾਂਜੀ ਹਾਂਜੀ, ਰੱਬ ਤੁਹਾਨੂੰ ਵੀ ਵਧਾਵਾਂ।
ਉਹ ਤਾਕੀ ਲੱਗ ਜਣੀ ਨਾਲ ਗੱਡੀ ਦੇ।
ਆਇਆ ਜੀ,
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ ਤਾਇਆ ਜੀ, ਤਗੜੀ ਪਾਰਟੀ ਹੋ ਗਈ।
ਵਧਾਈਆਂ ਤੈਨੂੰ। ਹੈ ਅਗਲੀ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ।
ਕਾਤੇ ਨਹੀਂ ਆਏ ਜਾਨੂੰ ਤੁਸੀਂ ਅੰਦਰ ਹਾਂ,
ਅੰਦਰ ਫੋਨ ਕਰ।
ਵਧੀਆ ਹੋ ਗਿਆ ਕੋਈ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਚਲੋ ਵਧੀਆ। ਹਾਂਜੀ ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਤੂੰ ਮੇਰਾ ਪੁੱਤ ਦਾ ਪੁੱਤ
ਸਾਰੇ ਪੁੱਛਦੇ ਹੋਣਗੇ ਵੀ ਇਹ ਕੌਣ ਹੈ। ਅਗਮ, ਜਿਹੜੀ ਅਗਮ ਦੀ ਭਾਈ ਬੂਆ ਹੈ, ਸਾਡੀ ਦੀਦੀ ਹੈ ਨਾ।
ਹਾਂ ਹਾਂ
ਸੋ ਇਹਨਾਂ ਨੇ ਲਿੱਤੀ ਗੱਡੀ ਤੇ ਤੁਸੀਂ ਵੀ ਸਾਰੇ ਜਾਣੇ ਭਾਈ ਦਿਓ ਮੁਬਾਰਕਾਂ ਤੇ ਮਹਾਰਾਜ
ਹੋ ਜਾਣਾ ਪੁੱਤ,
ਬਿਲਕੁਲ ਬਿਲਕੁਲ
ਸਭ ਨੂੰ ਤਰੱਕੀਆਂ ਬਖਸ਼ਣ, ਠੀਕ ਆ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਭਾਈ, ਸਭ ਤੋਂ ਮਿਹਨਤ ਕਰਾਵੇ ਜਿਵੇਂ ਸਾਡੇ ਭਾਜੀ ਮਿਹਨਤ ਕਰਦੇ ਆ
ਬਿਲਕੁਲ
ਚਲੋ
ਹਨਾ,
ਹਾਂ ਬਿਲਕੁਲ
ਖੇਲੋ ਲੈ।
ਤੇ ਸਰਹੱਦਾਂ ਤੇ ਜਾ ਕੇ ਖੜਦੇ ਆ, ਆਪਣੀ ਜਾਨ ਦੀ ਪਰਵਾਹ ਨਾ ਕਰੇ।
ਬਾਈ। ਹਾਂ, ਇਹਨਾਂ ਦੀ ਮਿਹਨਤ ਤੇ ਉੱਪਰ ਨੂੰ ਤਾਂ ਕੁਝ ਵੀ ਨਹੀਂ ਹੈਗਾ।
ਬਹੁਤ ਮਿਹਨਤ ਭਾਈ ਨਾ,
ਇਹੋ ਜਿਹੀ ਜਗ੍ਹਾ ਡਿਊਟੀਆਂ ਲੱਗਦੀਆਂ ਨਾ ਵੀ ਗੱਲੇ ਛੱਡ ਦੋ।
ਦੂਰਾਂ ਦੀ ਕਮਾਈ ਆ ਭਾਈ।
ਇਹ ਬਿਲਕੁਲ ਬਿਲਕੁਲ, ਦਿਨ ਰਾਤ ਝਾਗਣਾ ਪੈਂਦਾ ਜੀ, ਬਹੁਤ ਔਖੀ ਕਮਾਈ ਕਰਨੀ। ਤੇ ਗੱਡੀ ਦੀ ਚਲਾਈ ਗਈ ਬਹੁਤ।
ਨਾ ਭਾਈ ਅੱਜ ਤਾਂ ਦੇਖ ਲਓ ਜਮਾ ਹੀ ਨਹੀਂ ਬੋਲਦੀ, ਅੱਜ ਤਾਂ ਜਮਾ ਹੀ ਨਹੀਂ ਬੋਲਦੀ ਦੀਦੀ। ਉਦੋਂ ਤਾਂ ਰੱਖੜੀ ਵਾਲੇ ਦਿਨ ਰੇਲ ਬਣਾ ਕੇ ਰੱਖੀ ਵੀ ਤੀ, ਅੱਜ ਨੂੰ ਪਤਾ ਕਿਆ ਹੈ, ਮੇਰੇ ਤੇ ਪਾਰਟੀ ਨਾ ਮੰਗ ਲੈਣ, ਤਾਂ
ਅੱਜ ਤਾਂ ਖੁਸ਼ੀ
ਹਾਂ
ਪਾਰਟੀਆਂ ਪਾਰਟੀਆਂ ਵੀ
ਕਰਕੇ ਚੁੱਪ ਚੁੱਪ ਆ ਵੀ ਬਸ ਵੀ ਮੈਂ ਤੇ ਇੱਥੇ ਬੋਲ ਨਹੀਂ ਨਿਕਲਦਾ ਕੁਛ।
ਨਾ ਨਹੀਂ, ਪਾਰਟੀ ਦੇ ਨਾਲ ਨੂੰ ਨਹੀਂ ਦੱਬਦੇ, ਆਏ ਨਹੀਂ ਹੈਗੀ ਇਹੋ ਜੀ ਗੱਲ ਕੋਈ।
ਨਹੀਂ, ਪਾਰਟੀ ਨੂੰ ਨਹੀਂ ਦੱਬਦੇ ਅਸੀਂ, ਪਾਰਟੀ ਜਿੰਨੀ ਮਰਜ਼ੀ।
ਹਾਂ ਹਾਂ
ਚੱਲ ਹਲੇ ਨਹੀਂ ਦੇਣੀ, ਹਲੇ ਮੈਂ ਠੀਕ ਹੋ ਜਾਵਾਂ, ਖੰਘ ਬੁਖਾਰ ਬਹੁਤ ਹੋਇਆ ਵਾ, ਫੇਰ ਕਰੂੰਗੇ ਪਾਰਟੀ।
ਕੋਈ ਨਾ।
ਹਾਂ, ਨਹੀਂ ਚਲੋ ਗੱਡੀ ਹਾਂ ਹਾਂ ਸੇਮ ਉਹੀ ਆ।
ਨੰਨੇ ਵੀਰੇ ਵਰਗੀ ਗੱਡੀ ਆ ਨਾ
ਤੇ ਹਾਂਜੀ, ਲਿਫਾਫੇ ਵੀ ਭਾਈ ਚੜੇ ਹੋਏ ਆ, ਕਵਰ ਕੂਵਰ ਵੈਸੇ ਕੰਪਨੀ ਵਾਲੇ ਰੱਖ ਕੇ ਦਿੱਤੇ ਆ ਵਿੱਚ, ਨਾ ਸੌਰੀ ਮੈਟ, ਸੀਟ ਕਵਰ ਨਹੀਂ ਪਤੰਦਰਾਂ ਨੇ ਪਾ ਕੇ ਦਿੱਤੇ ਕੰਪਨੀ ਵਾਲਿਆਂ ਨੇ। ਚਲੋ ਉਹ ਥੋੜਾ ਜਿਹਾ ਹੋਣਾ ਗੱਲ ਨਾ, ਜੱਦੋ ਜਹਿਦ ਜਿਹਾ ਹੋਣਾ ਪੈਂਦਾ, ਫੇਰ ਮੰਨਦੇ ਆ ਉਹ। ਉਹਨਾਂ ਨੂੰ ਧਮਕੀਆਂ ਜਿਹੀਆਂ ਦੇਣੀਆਂ ਪੈਂਦੀਆਂ ਦੋ ਚਾਰ ਵੀ ਬਾਈ ਫਿਰ ਨਹੀਂ ਅਸੀਂ ਹੋਰ ਲੈ ਲੈਣੀ।
ਤੇ ਵਿੱਚ ਬੈਠ ਕੇ ਤਾਂ ਦੇਖ ਲੈਣ ਦੋ।
ਲੈ ਬੈਠ, ਹੱਦ ਹੋ ਗਈ। ਲਓ ਜੀ, ਗੱਡੀ ਇਹ ਬਾਈ ਇੰਨੀ ਸ਼ਾਨਦਾਰ ਆ, ਖੁੱਲੀ ਡੁੱਲੀ ਗੱਡੀ ਆ ਤੇ ਬਹੁਤ ਵਧੀਆ ਇਹਦੀ ਚਲਾਈ ਆ ਗੱਡੀ ਦੀ।
ਹਾਂ ਵਾਹਿਗੁਰੂ,
ਕਿਉਂਕਿ ਜਦ ਮੈਂ ਮਨਾਲੀ ਨੂੰ ਗਏ ਤੇ ਨਾ ਅਸੀਂ, ਮੈਂ ਤਾਂ ਦੇਖੀ ਹੁਣ ਪਹਾੜਾਂ ਪੂੜਾਂ ਤੇ ਚੱਲਦੀ ਇਹ, ਬਹੁਤ ਸੋਹਣੀ ਗੱਡੀ ਚੱਲਦੀ ਐ ਇੱਕ ਨੰਬਰ।
ਥਾਰ ਵਰਗੀ ਉਹ ਹੈ ਨਾ, ਮੰਨ ਲਓ ਇਹ ਤੇ ਥਾਰ ਕੁਛ ਹੋਰ ਚੀਜ਼ ਹੋ ਜਾਂਦੀ ਆ।
ਨਹੀਂ ਥਾਰ ਤਾਂ ਥਾਰ ਆ ਰਹੀ ਦਾ ਤਾਂ ਫਰਕ ਆ, ਉਹ ਤਾਂ ਬਹੁਤ ਉੱਚੀ ਗੱਡੀ ਥਾਰ ਤਾਂ। ਵਿੱਚੋਂ ਦਾ ਚੀਜ਼ ਸੇਮ ਹੀ ਹੁੰਦੀ ਸਾਰੀਆਂ ਦੀ, ਵਿੱਚੋਂ ਤਾਂ ਇੱਕੋ ਚੀਜ਼ ਆ, ਮਾੜਾ ਮੋਟਾ ਫਰਕ ਹੁੰਦਾ ਬਸ, ਬਾਹਰ ਤੇ ਸ਼ੇਪ ਚੇਂਜ ਹੁੰਦੀ ਬਸ।
ਹਾਂ
ਤੇ ਗੱਡੀ ਭਾਈ ਵਧੀਆ ਐਨ ਇੱਕ ਨੰਬਰ।
ਵਧੀਆ ਕਰਿਆ, ਮੈਂ ਦੀਦੀ ਨੂੰ ਵੀ ਕਿਹਾ, ਕਹਿੰਦੇ ਸਾਨੂੰ 8-9 ਲੱਖ ਚ ਪਈ। ਮੈਂ ਕਿਹਾ ਵਧੀਆ ਕਰਿਆ ਦੀਦੀ ਤੁਸੀਂ, ਪਹਿਲਾਂ ਪੈਸਾ ਲਾ ਲਿਆ, ਫਿਰ ਬਾਅਦ ਚੋਂ ਆਏ ਹੁਣ ਕਿ 5 ਲੱਖ ਦੀ ਲੈ ਲੈਂਦੇ ਆ, ਫੇਰ ਲਈ ਜਾਉਂਗੇ।
ਹਾਂ
ਮੈਂ ਕਿਹਾ ਇੱਕ ਵਾਰੀ ਔਖੇ ਸੌਖੇ ਹੋ ਕੇ ਪੈਸੇ ਲੱਗ ਗਏ, ਹੁਣ ਥੋੜੀ ਕੀ।
ਨਾ ਦੀਦੀ ਦੇ ਕੋਲ ਐਂ ਤਾਂ ਪਹਿਲਾਂ ਹੈਗੀ ਤੀ i10, i10 ਫਿਰ ਇਹਨਾਂ ਨੇ ਦੇਤੀ
ਹਾਂ ਕਈ ਅਣਗਹਿਲੀ ਨਹੀਂ ਕਰ ਲੈਂਦੇ ਵੀ ਚੱਲ ਹੁਣ 5 ਲੱਖ ਵਾਲੀ ਲੈ ਲੈਂਦੇ ਆ, ਫੇਰ ਅੱਗੇ ਦੇਖ ਲੂੰਗੇ।
ਵੀ ਛੋਟੀ ਲੈ ਲੈਂਦੇ।
ਹਾਂ ਉਹ ਗੱਲ ਹੁੰਦੀ ਆ।
5-5 ਲੱਖ ਵਾਲੀ ਹੁਣ ਕੋਈ ਨਹੀਂ ਰਹੀ ਹੁਣ ਤਾਂ।
ਨਹੀਂ ਗੱਲ ਕਰਦੀ ਤੁਹਾਡੇ ਕੋਲ, ਮੈਂ ਐਗਜ਼ਾਮਪਲ ਦੇ ਰਹੀ ਹਾਂ।
ਹੁਣ ਆਹੋ, ਹੁਣ 5 ਲੱਖ 6 7 6 6.5 ਲੱਖ ਦੀ ਤਾਂ ਹੁਣ ਆਲਟੋ ਹੋ ਗਈ, ਪਹਿਲਾਂ ਵਾਲੇ ਜ਼ਮਾਨੇ ਗਏ।
ਇਹ ਨੈਨੋ ਗੱਡੀ ਕਿੰਨੇ ਕੁ ਦੀ ਹੁੰਦੀ ਹੋਣੀ?
ਨੈਨੋ ਹੋਣੀ ਆ 2.5-3 ਦੀ ਮੇਰੇ ਖਿਆਲ ਨਾਲ, ਬਾਕੀ ਪਤਾ ਨਹੀਂ ਬਾਈ, ਕਦੇ ਪਤਾ ਨਹੀਂ ਕਰਿਆ।
ਮੈਂ ਤਾਂ ਬੜੀ ਉਹ ਲਊਂਗੀ ਜਦ ਲਊਂਗੀ, ਬਾਬੇ ਕਿਰਪਾ ਕਰਨਗੇ। ਹੈਗੇ ਆ ਨਾ ਤੁਸੀਂ? ਹਾਂ ਕਹਿੰਦੇ ਨੇ ਖੜ ਜਾਓ, ਸਬਰ ਕਰੋ, ਸਭ ਕੁਝ ਦਵਾ ਦੂਗਾ।
ਕੋਈ ਨਾ ਜਿੱਦਾਂ, ਹਾਂ ਸਬਰ ਰੱਖੋ ਬਸ, ਬਾਬੇ ਨੇ ਕਰ ਦੇਣੀ ਕਿਰਪਾ, ਕੋਈ ਗੱਲ ਹੈ।
ਹੁਣ ਮੈਂ ਜਾਵਾਂ ਮਾਲਾ ਨੂੰ?
ਹਾਂ ਲੈ ਜਾ ਮਾਲਾ ਨੂੰ, ਉਹ ਆਪਣੇ ਵਾਲੀ ਲੈ ਜਾ ਤੂੰ ਬਾਬਾ।
ਆਏ ਕਹੇ
ਹੋਰ ਕਿਆ।
ਨਹੀਂ, ਆਹ ਜਹਾਜ਼ ਹੀ ਲੈ ਜਾਂਦੀ ਹੈ।
ਆ ਜਹਾਜ਼ ਲੈ ਇਹ ਲੈ ਜਾ ਆ ਜੇ। ਮੈਂ ਵੀ ਹੁਣੇ ਆ ਕੇ ਖੜਿਆ ਜੀ ਦੁੱਧ ਤੇ, ਤੇ ਜਨੇ ਨੂੰ ਭੈਣ ਹੁਣੀ ਆ ਗਏ ਤੇ ਚੱਲਦੇ ਆ ਜੀ ਫਿਰ ਅੰਦਰ। ਲਓ ਜੀ, ਭੈਣ ਚਲੇਗੀ ਸਾਡੀ ਹੈ, ਤੇ ਹੁਣ ਫੈਮਿਲੀ ਸਾਡੀ ਹੋ ਗਈ ਇਕੱਠੀ। ਮੰਮੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਨਹੀਂ ਭਾਈ ਬੁਲਾਈ ਵੀਡੀਓ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਗੱਲਾਂ ਕਰਦਾ ਏ ਪਹਿਲਾਂ ਵੀ ਉੱਧਰ ਉੱਧਰ ਗੱਲਾਂ ਕਰਦੇ ਹੁੰਦਾ।
ਨਾ ਨਾ, ਇਹ ਉਹੀ ਵੀਡੀਓ ਜਿਹੜੀ ਆਪਾਂ ਉੱਥੇ ਬਾਹਰ ਗੱਡੀ ਦੀ ਸ਼ੂਟ ਕਰੀ ਉੱਥੇ ਦਾ, ਪਰ ਫਿਰ ਐਟ ਏ ਟਾਈਮ ਆਪਾਂ ਨੂੰ ਭਾਜੜ ਪੈ ਗਈ ਨਾ ਬਾਈ।
ਅੱਛਾ, ਉੱਥੇ ਹੀ ਬੁਲਾ ਹੋਈ ਆ। ਹਾਂ, ਜਿਹਦੇ ਲਾਹੌਰ ਜਰਾ।
ਹਾਂ, ਜਦ ਹਾਰਨ ਵੱਜਿਆ ਅਸੀਂ ਤਾਂ ਪਏ ਤੇ ਜੀ, ਤੇ ਮੈਂ ਦੁੱਧ ਤੇ ਆਇਆ ਤਾਂ ਇਹ ਆਰਾਮ ਕਰਦੇ ਤੇ ਸਾਰੇ ਜਾਣੇ, ਐਟ ਏ ਟਾਈਮ ਇਹ ਭਾਜੜ ਪੈ ਗਈ ਜਦ ਹਾਰਨ ਵੱਜਿਆ ਬਾਹਰ।
ਹਾਂ,
ਤੇ ਭਾਈ
ਜਦ ਜਾਣਾ ਪੈ ਗਿਆ, ਜਦ ਸਤਿ ਸ੍ਰੀ ਅਕਾਲ ਬੁਲਾ ਨਹੀਂ ਹੋਈ ਭਾਈ।
ਸਤਿ ਸ੍ਰੀ ਅਕਾਲ ਬੁਲਾਣੀ ਹੋਈ।
ਹੁਣ ਬੁਲਾਤੀ, ਚਲੋ।
ਹਾਂ, ਤੇ ਐਟ ਏ ਟਾਈਮ ਉੱਧਰ ਉਹਦੀ ਹੁਣ ਤਾਂ ਬੈਠੀ, ਰਾਫਟਾਂ ਸਾਰੀਆਂ ਖਿਲਾਰਤੀਆਂ ਥੱਲੇ, ਦੇਖ ਲੈ ਹੁਣ ਤਾਂ ਬੈਠੀ ਆ, ਨਹੀਂ ਕਿੱਥੇ ਬੈਠਣੇ।
ਹੋਰ ਬਹੁਤ ਔਖਾ ਸਿਰ ਬਹਾਉਂਦੀ ਆ ਇਹ।
ਨਹੀਂ ਨਹੀਂ, ਇਹ ਬੈਠਣੇ ਵਾਲੀ ਹੈਗੀ।
ਤੇ ਨਾ ਤਾਂ ਇਹ ਕੱਪੜੇ ਪਵਾਵੇ ਨਹਾ ਕੇ, ਨਾ ਇਹ ਸਿਰ ਬਹਾਵੇ।
ਹਾਂ, ਸਿਰ ਬਹਾ ਕੇ ਫਿਰ ਹੋਰ ਪੰਗਾ ਮੰਮੀ, ਫਿਰ ਜਦੇ ਖੋਲ ਵੀ ਦੰਦੀ ਚੁੰਡੀਆਂ,
ਹਾਂ, ਇੱਥੇ ਫਸਾ ਲੈਂਦੀ ਉਹ ਗੁੱਠੇ ਨੂੰ ਫਸਾ ਕੇ ਜਦੇ ਕਰ ਦਿੰਦੀ ਹੈ।
ਅੰਗੂਠਾ ਚੁੰਡੀ ਦੇ ਗੱਬੇ ਨੂੰ ਫਸਾ ਕੇ ਜਦੇ ਚੱਕ ਦਿੰਦੀ।
ਹੋਰ ਜਦੇ ਕਰ ਦਿੰਦੀ ਆ ਉਹ ਢਿੱਲੀ।
ਹਾਂ
ਹਜੇ ਮੈਨੂੰ ਘੰਟਾ ਨਹੀਂ ਹੋਏਗਾ ਰਾਤ ਬਾਹ ਕੇ ਹਟੀ ਨੂੰ, ਘੰਟਾ ਵੀ ਨਹੀਂ ਲਾਇਆ ਹਜੇ, 10-15 ਮਿੰਟ ਹੋਏ ਜਾਨੂੰ ਖੋਲ ਖੜਾ ਵੀ ਲਈ।
ਹਾਂ, ਜਿਹਨੂੰ ਚੱਕਦਾ ਕੰਮ ਹੈ।
ਸੁੱਤੀ ਪਈ ਤੇ ਵਾਇਆ ਫਿਰ ਮੈਂ ਇਹ ਸੁੱਤੀ ਪਈ ਦਾ ਵਾਇਆ ਜਦ ਉਧਰ ਨੂੰ ਗਏ ਆਪਾਂ।
ਹਾਂ, ਅੱਛਾ ਅੱਛਾ ਅੱਛਾ।
ਸੁੱਤੀ ਪਈ ਸੀ, ਮੈਂ ਕਿਹਾ ਚੱਲ ਹੁਣ ਪਾਉਂਦੀ ਆ ਕਾਹਦੇ ਚਾਚੂ
ਓਏ ਲੱਡੂ ਬੈਠਣ ਲੱਗ ਗਿਆ ਮੰਮੀ ਹੁਣ, ਦੇਖ ਲੈ ਹਨਾ, ਜਦ ਇਹ ਜਿੱਦਾਂ ਨਹੀਂ, ਨਾਲੇ ਨਾਲੇ ਹੁਣ ਆਏ ਆ ਵੀ ਮੂਹਰੇ ਕੋਈ ਸਮਾਨ ਪਿਆ ਫੇਰ ਤਾਂ ਬੈਠਾ ਖੇਲੀ ਜਾਂਦਾ ਇਹ, ਜੇ ਮਤਲਬ ਸਮਾਨ ਮੂਹਰੇ ਨਾ ਰੱਖੀਏ ਫੇਰ ਕਰਦਾ ਕਾਹਲੀ ਥੋੜੀ ਆਲੇ ਦੁਆਲੇ ਭੱਜਣੇ ਦੀ, ਫੇਰ ਗਿਰ ਜਾਂਦਾ।
ਬੈਠਦਾ ਤਾਂ ਆਪਣੀ ਮਰਜ਼ੀ ਤਾਂ ਬੈਠਣਾ ਨਹੀਂ ਥੋੜਾ। ਹਾਂ, ਇਹ ਲਾ ਇਹ ਲਾ। ਹੋਰ
ਇਹਨੂੰ ਹੁਣ ਪਤਾ ਕਿਆ ਹੈ ਵੀ ਮੈਂ ਮੂੰਹ ਚ ਪਾ ਲਵਾਂ, ਮੂੰਹ ਚ ਪਾ ਲਵਾਂ।
ਵੀ ਫੜਾ, ਪਤਾ ਨਹੀਂ ਕਿਆ ਚੀਜ਼ ਹੈ ਇਹ,
ਹੂੰ, ਸਹੀ ਗੱਲ ਆ।
ਕਾਬੂ ਨਹੀਂ ਆਉਂਦੀ ਤੇ। ਇਹ ਲਾ ਇਹ ਲਾ ਇਹ ਲਾ, ਚਾਚੀ ਦਾ ਟੇਢਾ ਹੋ ਜਾਂਦਾ।
ਹੂੰ, ਉਹ ਕੱਦੂ ਲੈ, ਪੈਰਾਂ ਨਾਲ ਵੀ ਕੰਮ ਲੰਦਾ ਵੀ ਜੇ ਪੈਰਾਂ ਗਲੇ ਕੋਲ ਨੂੰ ਆ ਜਾਵੇ। ਉਹ ਇਹਦੇ 'ਚ ਹੈ ਕਿਆ ਭਲਾ ਸੱਚ?
ਦੇਖ ਲੈਂਦੇ ਆ ਕਿ
ਹਾਂ,
ਪਤਾ ਨਹੀਂ ਇਹਦਾ ਖੋਲ ਕੇ ਪਤਾ ਲੱਗਣਾ ਕਿਆ ਮੰਗਾਇਆ ਮੈਂ।
ਕਿਆ ਚੀਜ਼ ਆ ਇਹ?
ਕਾਫੀ ਸਾਰੇ ਆਰਡਰ ਕੀਤੇ ਹੋਏ ਸੀ।
ਉਹ ਦੇਖੀ,
ਆਰਡਰ ਕਾਫੀ ਸਾਰੇ ਕੀਤੇ ਹੋਏ ਸੀ।
ਉਹ ਮੈਂ ਡੱਬਾ ਸਾਈਡ ਕਰ ਲਿਆ ਸੀ ਕਹਾਂ ਨੂੰ, ਇਹ ਗਿਰ ਗਿਆ ਲੱਡੂ ਸਾਡਾ। ਅੱਛਾ, ਆਰਡਰ ਕਰਿਆ ਵਾ ਕੁਛ ਹੈ?
ਹਾਂ, ਮੰਗਾਇਆ ਹੋਇਆ ਤਾਂ ਮਤਲਬ ਕਾਫੀ ਚੀਜ਼ਾਂ
ਕਿਆ ਹੈ ਤਾਂ
ਇਹ ਆ ਦੇਖੀ, ਆ ਦੇਖੀ, ਆ ਦੇਖੀ, ਆ ਦੇਖੀ।
ਦੀਆਂ, ਹੁਣ ਦੇਖਦੇ ਕੀ ਹੈ,
ਹੈ ਤਾਂ ਹਲਕਾ ਜਿਹਾ ਹੀ ਆ। ਇਹ ਕਿਆ ਚੀਜ਼ ਆ ਇਹ?
ਦੇਖ ਲੈਂਦੇ ਆ ਉਧਰ ਨੂੰ
ਲੈ ਯਾਰ ਮਨਕੀਰਤ, ਤੂੰ ਹੀ ਖੇਲ।
ਉਹ ਭਾਈ, ਉਹ ਭਾਈ, ਖੜਾ ਹੋ ਕੇ ਕਰ ਪੁੱਤ, ਖੜਾ ਹੋ ਕੇ ਕਾਬੂ ਕਰ ਲਾ।
ਤੇ ਦੇਖ ਤਾਂ ਸਹੀ, ਕਾਹਲੀ ਕਾਹਲੀ ਬਹੁਤ ਕਰਦਾ ਕਾਹਲੀ।
ਵੀ ਲੈ। ਆ ਦੇਖੋ, ਇਹ ਆ ਦੇਖੋ, ਮੂੰਹ ਪਰ ਨੂੰ ਲੱਗਦਾ ਮੂੰਹ ਚ ਆ ਜਾਵੇ ਆਪੇ।
ਹਾਂ, ਹਰੇਕ ਚੀਜ਼ ਮੂੰਹ 'ਚ ਦੱਸ।
ਇਹ ਲਾ, ਇਹ ਲਾ।
ਓਏ
ਖੜ ਖੜਾ ਹੁਣ ਛੱਡ ਕੇ ਦੇਖਿਓ ਇਹਦੇ ਨਾਲ।
ਇੱਧਰ ਨੂੰ ਗਿਰ ਜੂਗਾ।
ਗਿਰਜੂਗਾ
ਉਹ ਨਹੀਂ, ਗਾਹਾਂ ਨੂੰ ਗਿਰ ਜੂਗਾ।
ਛੱਡ ਦੋ।
ਨਾ, ਮੈਂ ਫੜਿਆ ਵਾ।
ਗਾ ਨਹੀਂ ਨਹੀਂ, ਗਾਹ
ਸਿਰ ਤਾਂ ਕਿੱਥੇ ਭੰਨਣਾ ਤੈਨੂੰ, ਥੱਲੇ ਗਿਰ ਕੇ ਭੰਨ
ਆ ਦੇਖੀ, ਇਹ ਕਿਤੇ ਛਾਲਾਂ ਥੋੜੀਆਂ ਮਾਰਦਾ ਹੀ ਨਾ ਉਹ
ਗਰਦਨ।
ਲੈ।
ਜਾਣਾ।
ਹੂੰ
ਇੱਕ ਤਾਂ ਆਏ ਮਾਰਦਾ ਗਰਦਨ ਲੈ ਜਾ ਕੇ ਵਾ ਗਈ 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 ਐ ਹੁੰਦਾ।
ਆ ਦੇ, ਆ ਦੇ, ਆ ਦੇ, ਆ ਦੇ, ਲੈ।
ਹੂੰ
ਸਾਡੀ ਨੂਰੇ ਸੋਹਣੀ ਆ, ਬਾਕੀ ਸਾਰੇ ਗੰਦੇ ਆ।
ਨੂਰੂ ਓਏ, ਨੂਰੂ, ਨੂਰੇ,
ਲੱਗ ਨਜ਼ਰ ਹੋ ਗਈ ਸੋਹਣੀ।
ਆ ਲੈ ਲੈ, ਪੀ ਲੈ।
ਉਹ ਤੁਹਾਡੀ ਨੂਰੂ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਓਏ।
ਚਾਚੀ ਕਾ ਬਾਪ ਪੁੱਤ,
ਉਹ ਕਹਿੰਦੀ ਮੈਂ ਕਾਹਤੇ ਪਿੱਛੇ ਰਹਿ।
ਪਹਿਲਾਂ ਸਤਿ ਸ੍ਰੀ ਅਕਾਲ।
ਚਾਚੀ ਕਾ ਪਾ ਦੇ ਪੁੱਤ।
ਇੱਧਰ ਨੂੰ ਦੇਖ ਕੇ ਬੁਲਾ ਪੁੱਤ, ਹੱਥ ਜੋੜ ਕੇ, ਹੱਥ ਜੋੜ, ਦੇਖ,
ਹੱਥ ਦੇ ਦੇ।
ਪੁੱਤ ਦਾ
ਹਾਂ ਪੁੱਤ,
ਹੱਥ ਜੋੜ ਕੇ, ਹੱਥ ਪੁੱਤ, ਮੈਂ ਤੈਨੂੰ ਕਿਆ
ਮੰਮੀ, ਉਹ ਡੱਬੀ ਕਿੱਥੇ ਗਈ?
ਇਹਦੇ ਕੋਲੇ ਤੀ
ਕਹਿੰਦਾ, ਹੱਥ ਜੋੜ ਕੇ। ਹਾਂ, ਸ਼ਾਬਾਸ਼।
ਆ ਭਿੰਡੀ ਆ ਭਿੰਡੀ ਨਹੀਂ ਟਿਕਦੀ ਸਾਡੀ, ਆ ਭਿੰਡੀ ਨਹੀਂ ਟਿਕਦੀ।
ਜਾਂ ਫਿਰ ਦੇਖੀ ਖੋਲ ਕੇ।
ਲਿਆ ਦੇਖੀਏ ਭਾਈ ਖੋਲ ਕੇ ਕਿਆ ਚੀਜ਼ ਹੈ ਇਹਦੇ ਚ।
ਪੁੱਤ ਆ ਜਾ, ਆ ਜਾ, ਤੂੰ ਰੱਖਤਾ ਵੇ।
ਆ ਸਿਰ ਪਾ ਲੈ ਪੁੱਤ, ਛੇਤੀ ਰਾਟਾ ਵਿੱਚ ਪਾ ਕੇ ਡੱਬੀ ਸਾਰੀ ਰਾਟਾ ਖੰਡਾ ਤੇ ਖੰਡਾ ਤੇ ਪਾ ਦੇ, ਡੱਬੀ ਪਾ ਦੇ।
ਮੈਂ ਵੀ ਚੱਕ ਲਿਆ ਹੁਣ ਚਾਕੂ ਹੈ, ਦੇਖੀਏ ਕਿਆ ਚੀਜ਼ ਨਿਕਲਦੀ ਇਹਦੇ ਚੋਂ।
ਆਈ ਛੋਟੀ ਜੈ ਸੋਨਾ।
ਇਹ ਕੋਈ ਮੇਰੇ ਵਾਸਤੇ ਕੋਈ ਚੀਜ਼ ਹੈ?
ਹਾਂ, ਤੁਸੀਂ ਵੀ ਵਰਤ ਸਕਦੇ ਹੋ।
ਹਾਂ, ਫੇਰ ਤਾਂ ਮੈਨੂੰ ਲੱਗਦਾ ਕੋਈ ਰਸੋਈ ਰਸੋਈ ਵਾਲਾ ਸਮਾਨ ਆ।
ਵਰਤ ਸਕਦੇ ਆ।
ਰਸੋਈ ਦਾ ਹੀ ਆ ਉਹ, ਰਸੋਈ ਦਾ ਹੀ ਆ ਉਹ।
ਹੈ।
ਕੋਸ਼ਿਸ਼ ਤਾਂ ਕਰੀ ਤੀ, ਪਰ ਮੈਨੂੰ ਲੱਗਦਾ ਹੋਊ ਆ ਕੁਝ ਹੋ ਹੀ ਗਿਆ। ਚਲ ਦੇਖ ਲੈਂਦੇ ਆ।
ਹੂੰ
ਖੋਲ ਕੇ ਵੇਖ, ਹੋਊਗਾ ਇਹ ਕਿਆ
ਚੇਂਜ ਵੀ ਹੋ ਜੂਗਾ ਇਹ।
ਦੇਖੀ ਕਿਆ ਮੰਗਾ ਲਿਆ, ਇਹ ਜਿਹਾ ਸਰਪ੍ਰਾਈਜ਼ ਕਿਹੜਾ ਏ?
ਕਿਆ ਮੰਤਰ ਹੈ ਇਹਦੇ ਵਿੱਚ।
ਲੈ ਕੰਨ ਤੇ ਮਾਰ ਲਈ ਇੱਕ ਤੇਰਾ ਇੱਦੀ ਨਹੀਂ ਸਿਰ ਭਾਣੇ ਨੂੰ।
ਲੈ ਭਾਈ, ਬਾਕਸ ਲੱਗਿਆ ਖੋਲਣਾ, ਦੇਖਦੇ ਕਿਆ ਏ।
ਪਾਸੇ ਰੱਖ ਦੇ।
ਮੈਂ ਫਿਰ ਆ ਛੱਡਣੇ ਨਹੀਂ ਪਾਣੂ ਤੇਰੇ।
ਇੱਥੇ ਰਾਟਾ ਪਾ,
ਨੂਰੂ ਪੁੱਤ, ਸਿਰ ਬਹਾ ਪਹਿਲਾਂ।
ਪਤਾ ਤੈਨੂੰ ਮੇਰਾ ਗੋਡਿਆਂ 'ਚ ਦੇ ਲੈਣਾ ਫਿਰ ਤੇਰਾ ਸਿਰ ਮੈਂ।
ਰਾਟਾ ਪਾ ਫਿਰ, ਰਾਟਾ ਪਾ ਦੇ। ਆ ਰਾਟਾ ਪਾ ਦੇ ਪੁੱਤ, ਵਿੱਚ ਪਾ ਲਿਆ, ਮੈਂ ਪਾਉਂਦਾ, ਲੈ ਮੈਂ ਪਾ।
ਉਹ ਰਾਪਟਾ ਸਾਰੀਆਂ ਖੜਾਤੀਆਂ।
ਪਹਿਲੇ ਜ਼ਮਾਨੇ 'ਚ ਨਾ ਦਾਦੀਆਂ, ਤਾਈਆਂ, ਚਾਚੀਆਂ ਜਿੰਨੇ ਵੀ ਸਿਰ ਵਾਹੁੰਦੀਆਂ ਹੁੰਦੀਆਂ ਸੀ, ਐਨ ਲੱਤਾਂ ਦੇ ਵਿੱਚ ਫਸਾ ਕੇ ਵਾਹੁੰਦੀਆਂ ਹੁੰਦੀਆਂ ਸੀ ਨਿਆਣੇ ਦੇ।
ਹੁਣ ਤੇ ਮੈਂ ਲੱਤਾਂ 'ਚ ਬਾਅਦ ਚ ਦੇਣਾ, ਟੱਬਰ ਸਾਰਾ ਪਹਿਲਾਂ ਮੈਨੂੰ ਗਾਲਾਂ ਕੱਢਣ ਆ ਜਾਣਾ ਹੈ, ਤੈਂ ਕੁੜੀ ਨਹੀਂ ਵਾਂਦੀ ਨਾ ਵਾ ਸਿਰ ਬੋਣਾ ਜ਼ਰੂਰੀ ਹੈ ਕੁੜੀ ਨੂੰ।
ਇਹ ਸਟੀਲ ਸਟੈਂਡ ਆ ਯਾਰ, ਸਟੀਲ ਸਟੈਂਡ ਆ।
ਨਹੀਂ ਹੈ
ਜਿਹੜੇ ਆਪਣੇ ਥੱਲੇ ਪਲਾਸਟਿਕ ਦੇ ਪਏ ਆ।
ਸਟੀਲ ਡੱਬੇ।
ਹਾਂ, ਉਹ ਇਹਦੇ ਵਿੱਚ ਇਹ ਜਨਰਲ ਇੱਕ ਪੀਸ ਹੈ।
ਅੱਛਾ, ਡੱਬੇ ਰੱਖਣੇ ਆ।
ਹਾਂ, ਇੱਥੇ ਤਾਂ ਤੇਰੇ ਚਾਰ ਡੱਬੇ ਵੀ ਨਹੀਂ ਹੋਣੇ ਪੂਰੇ।
ਇਹ ਜਨਰਲ ਇੱਕ ਸਟੈਂਡ ਹੈ।
ਇਹਦਾ ਕਿਆ ਫਾਇਦਾ?
ਛੋਟਾ ਜਮਾ ਹੀ।
ਬਸ ਇਹੀ ਇੱਕੇ ਆ।
ਹੂੰ
ਉਹ ਤੈਨੂੰ ਵੀਡੀਓ 'ਚ ਫੋਟੋ 'ਚ ਲੱਗਿਆ ਹੋਣਾ ਉੱਥੇ ਬੜਾ, ਇਹ ਤਾਂ ਤੇਰਾ ਛੋਟਾ ਹੈ ਫਿਰ।
ਹੂੰ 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 ਆਇਆ ਵੀ ਕਿੰਨਾ? 200 ਦਾ ਹੈ।
ਆ ਕਰ ਦੇ ਚੱਲ।
ਇਹ ਮੰਨ ਲਾ ਤਿੰਨ ਕ ਡੱਬੇ, ਦੋ ਕ ਡੱਬੇ ਥੱਲੇ ਰੱਖ ਹੋਣੇ ਆ, ਦੋ ਕੁ ਉੱਪਰ, ਚਾਰ ਡੱਬੇ ਆ।
ਆਇਆ ਵੀ 200 ਦਾ ਇਹ। ਹੂੰ
ਕਿੰਨੇ ਦਾ ਆਇਆ? 200 ਦਾ।
ਹੂੰ
ਲੈ ਉੱਥੇ ਮੈਂ ਗਿੰਦੂ ਕੋਲ ਬਣਾ ਲਿਆਣਾ ਤਾਂ ਦੱਸ।
ਰਿਟਰਨ ਪਾ ਦਿੰਦੇ ਫਿਰ ਠੀਕ ਹੈ।
ਇੱਕ ਨਾ ਮੈਂ ਤੁਹਾਨੂੰ ਦੱਸਦੀ ਆ,
ਬਣਾਉਣਾ ਹੈ ਨਾ, ਬਣਾ ਨਹੀਂ ਨਾ ਹੁੰਦਾ।
ਇੱਕ ਕੱਪੜੇ ਪਾਉਣ ਵਾਲਾ ਮਾਮੇ ਹੁਣਾਂ ਨੇ ਬਹੁਤ ਵਧੀਆ ਆਪਣੇ ਮਤਲਬ ਆਪਣੇ ਕੋਲ ਤੇ ਲੋਹਾ ਦੇ ਕੇ ਬਣਵਾਇਆ ਵਾ।
ਹਾਂ।
ਕਾਫੀ ਵੱਡਾ ਸਟੈਂਡ ਆ ਉਹ। ਮੈਂ ਫੋਟੋ ਮੰਗਵਾ ਦੇਣੀ ਆ, ਤੁਸੀਂ ਬਣਵਾ ਕੇ ਲਿਆਇਓ ਭਾਈ।
ਹੂੰ ਮੰਗਾ ਬਣਾ ਲਿਓ ਨਾ,
ਅਗਲੇ ਸਾਲ ਤੱਕ
ਉੱਥੇ ਜਿੰਨਾ ਮਰਜ਼ੀ
ਮੰਗਾ ਲਿਓ, ਬਣਾ ਦੂੰਗੇ।
ਆਊਗਾ ਹੁਣ।
ਆ ਦੇਖੀ ਇਧਰ, ਹੁਣ ਦੇਖੀ।
ਨਹੀਂ ਵੀ ਜੇ ਅਗਲੇ ਸਾਲ ਹੀ ਬਣ ਜਾਵੇ ਉਹ ਤਾਂ ਕੋਈ ਨਾ।
ਉਹ ਨਹੀਂ ਬੜਾ ਹੋ ਜਾਊਗਾ, ਕੋਈ ਬੜੀ ਗੱਲ।
ਵੀ ਮਤਲਬ ਬਹੁਤ ਵਧੀਆ ਬਣਿਆ ਵਾ, ਖਾਸੇ ਕੱਪੜੇ ਪੈ ਜਾਂਦੇ ਆ। ਜਿਹੜੇ ਆਪਾਂ ਦੂਏ ਮੰਗਾਉਂਦੇ ਆ ਉਹਦੇ ਕਿਹੜੇ ਇੰਨੇ ਵਧੀਆ ਵੀ ਸਾਰੇ ਕੱਪੜੇ ਪੈਂਦੇ ਆ।
ਤਾਂ ਉਹ ਕਰਕੇ ਨਹੀਂ ਮੰਗਾਇਆ ਤਾਂ ਵੀ ਦੱਸ ਕੇ ਬੜਾ ਐਡਾ ਚਾਹੀਦਾ।
ਮੰਮੀ ਦੱਸ ਨਹੀਂ ਨਾ
ਉਹ ਭਾਈ ਇੱਕ ਜਣਾ ਬੋਲੇ ਕਰੋ, ਜਾਂ ਵੀਡੀਓ ਚੱਲਦੀ ਹੁੰਦੀ ਨਾ, ਪਤਾ ਹੀ ਨਹੀਂ ਲੱਗਦਾ ਕਿਹੜਾ ਕਿਹੜਾ ਬੋਲੀ ਜਾਂਦਾ।
ਹੂੰ।
ਹਾਂ, ਹੁਣ ਕਰੋ ਗੱਲ।
ਮੈਂ ਕਹਿੰਦੀ ਮੈਂ ਕਿ ਇਹ ਤੇ ਬੜਾ ਮੰਗਾ ਲੈਣਾ ਥੋੜਾ ਜਿਹਾ।
ਉਹ ਨਾ ਤੇ ਲਿਖੇ ਹੁੰਦੇ ਆ ਵੀ ਇੰਨੀ ਲੈਂਥ ਹੁੰਦੀ, ਏਦਾਂ ਹੁੰਦਾ।
ਹਾਂ।
ਹਾਂ,
ਧਿਆਨ ਨਹੀਂ ਦਿੱਤਾ ਹੋਣਾ ਜਸਮੀਨ, ਇਹ ਛੋਟਾ।
ਚੱਲ ਕੋਈ ਨਾ, ਜਿਹੜਾ ਆ ਗਿਆ ਹੈ ਵੀ ਦੋ
ਹੁਣ ਉਹ ਕਰ
ਮੰਗਾਏ ਵੀ ਦੋ ਤੇ ਆ ਵੀ ਇੱਕ ਗਿਆ
ਰਿਟਰਨ ਪਾ ਦੂੰਗਾ।
ਦੋ ਇੱਕ ਫਿਰ ਸ਼ਾਇਦ ਹਜੇ ਆਣਾ ਹੋਵੇ।
ਰਿਟਰਨ। ਨਹੀਂ,
ਉਹ ਵੀ ਫਿਰ ਏਦਾਂ ਦਾ ਹੀ
ਹਾਂ,
ਕੋਈ ਨਹੀਂ, ਰਿਟਰਨ ਪਾ ਦੇਣਾ।
ਹੋਣਾ।
ਇਹਦੇ ਵਿੱਚ ਕਿਹੜੇ ਆਪਾਂ ਨੂੰ ਕੋਈ ਲਾਸ ਹੋਇਆ, ਉਹ ਪੈਸੇ ਮੇਰੇ ਅਕਾਊਂਟ 'ਚ ਆ ਜਾਣੇ।
ਆਹੋ ਤਾਂ ਭਲਾ ਹੈਗਾ ਹੀ ਆ।
ਆਹ ਗੱਲ ਹੋ ਜਾਂਦੀ ਆ।
ਚੱਲ। ਹੂੰ ਹੂੰ
ਨੂਰੂ ਆ ਪੁੱਤ, ਵੀਰ ਵੀਰ ਜੀ ਦੇ ਸਿਰ ਤੇ ਬਾਲ ਹੈਗੇ, ਵੀਰ ਜੀ ਨੂੰ ਰੱਖ ਪਾਣੀ ਕਹਿੰਦੇ।
ਪੁੱਤ ਬਹਾਲ ਸਿਰ ਪੁੱਤ।
ਆ ਦੇਖਿਆ,
ਉਹ ਰਾਵਟ ਵੀਰ ਜੀ ਦੇ ਨਹੀਂ ਪੁੱਤ ਪਾਉਣੀ ਦੂਜੇ। ਲੈ ਲੈ ਲੈ, ਕਿੰਨੀ ਖੁਸ਼ ਹੁੰਦੀ।
ਵੀਰ ਤੇ ਬਾਹਰ ਨਹੀਂ ਹੈਗੇ ਅੱਲਾ ਅੱਲਾ ਦੇਖਿਆ।
ਕਿਆ ਕਿਆ ਹੋਇਆ?
ਮੇਰਾ ਵੀਰ ਜੀ, ਮੇਰਾ ਵੀਰ ਜੀ।
ਕਿਹਦਾ? ਮੇਰਾ ਵੀਰ ਜੀ ਆ, ਮੇਰਾ ਵੀਰ ਜੀ ਆ।
ਆ ਦੇਖਿਆ, ਇੱਧਰ ਇੱਧਰ ਦੇਖਿਓ।
ਆ ਦੇਖ, ਆ ਦੇਖ, ਇਹ ਖਿੱਚ, ਆ ਦੇਖੀ, ਖਿੱਚਦਾ ਦੇਖਿਓ।
ਤੈਨੂੰ ਕਰੇਗਾ ਨਾ ਵੀਰ ਜੀ ਨੇ ਲੋਟ, ਤੂੰ ਕੱਢ ਜਾ ਥੋੜਾ ਟਾਈਮ ਜਾ, ਫੇਰ ਇਹਨੇ ਕਹੇਗਾ ਨਾ ਮੇਰਾ ਨਹੀਂ ਹੈਗਾ ਵੀਰ ਜੀ।
ਆ ਦੇਖ, ਨਹੀਂ ਆ ਟਿਕਦਾ ਨਹੀਂ, ਨਹੀਂ ਆ ਦੇਖ, ਆ ਦੇਖ, ਆ ਦੇਖ, ਆ ਦੇਖ।
ਉਹ ਕਹਿੰਦੀ ਨਹੀਂ ਕਿਸੇ ਨੂੰ ਦਿੰਦੀ ਨਹੀਂ ਵੀਰ।
ਹੈ ਨਹੀਂ ਮਾਂ ਵੀ ਮੇਰਾ ਵੀਰ ਨਹੀਂ ਹੈ।
ਰਾਤ ਭਾਜੀ ਨੇ ਚੱਕ ਲਿਆ, ਕਹਿੰਦੀ ਇੱਥੇ ਰੋਈ ਜਾਵੇ, ਮੇਰਾ ਬੀਜੀ, ਮੇਰਾ ਬੀਜੀ।
ਹਾਂ, ਆ ਦੇਖਿਆ ਮੈਂ ਬਹੁਤ ਗੌਰੂ ਕੱਢਿਆ।
ਹੋਰ ਉਹਨੇ ਕਿਹੜਾ ਰੱਬ
ਹਲੇ ਹੁਣੇ ਆ, ਜਦ ਵਾਲ ਪੱਟੇ ਕਰਨੇ ਫੇਰ ਕੀ ਕਹਿਣਾ, ਮੰਮਾ ਇਹਨੂੰ ਘੇਰ ਦੇ, ਮੰਮਾ ਇਹਨੂੰ ਘੇਰ ਦੇ।
ਹਾਂ
ਮੈਂ ਨਹੀਂ ਦੇਣਾ।
ਨਹੀਂ ਐ ਕਹੂਗੀ ਮੰਮਾ ਮੇਰੇ ਵੀਰ ਬਾਲ ਪੱਤਦਾ ਏ, ਮੇਰਾ ਵੀਰ ਬਾਲ ਪੱਤੀ ਜਾਂਦਾ।
ਕਈ ਵਾਰ ਮੰਮੀ ਝਿੜਕ ਦਿੰਦੀ ਆ, ਕਹੂਗੀ ਵੀ ਹਾਂ ਦਾਦੀ ਦੇ ਮਾਰ, ਦਾਦੀ ਨੇ ਮਾਰੇ, ਜਦ ਤੱਕ ਮੈਂ ਹਈਆਂ ਕਰ ਨਹੀਂ ਦੇਣਾ, ਰੋਈਓ ਜਾਣਾ ਇਹਨੇ।
ਹਾਂ
ਹੋਰ ਕੀ, ਚੱਲ ਕੋਈ ਨੀ,
ਹਾਂ, ਓਏ
ਉਹ ਤੇ ਸਿਰ ਬੋਲ, ਸਿਰ ਬੋਲ ਮੇਰੇ ਸੋਹਣਾ
ਇਹੀ ਬਚਪਨ ਹੈ।
ਨੂਰੂ, ਸਿਰ ਪਵਾ ਲਾ ਪੁੱਤ।
ਸਿਰ ਬਾਲ, ਛੇਤੀ ਬਾਲ ਮੇਰੇ ਪੁੱਤ ਸੋਹਣਾ, ਛੇਤੀ ਕਰ, ਛੇਤੀ ਚੱਲਣਾ।
ਮੈਂ ਚੱਲੀ ਫਿਰ ਰੋਪੜ ਚੱਲੀ, ਮੈਂ ਤੇਰੇ ਨਹੀਂ ਆਉਣਾ।
ਬਾਏ। ਉਹ ਕਹਿੰਦੀ ਜਾ ਤੂੰ।
ਲੈ ਲਾ, ਲੈ ਲਾ, ਬਾਏ ਟਾਟਾ।
ਬਾਏ। ਤੂੰ ਹਾਲੇ ਸਿਰ ਮੰਮਾ ਤੇ ਸਿਰ
ਹਾਂ, ਬਾਏ ਬਾਏ।
ਕੁੱਦੂ ਜੀ ਕੁੱਦੂ ਕੁੱਦੂ।
ਬਾਏ ਨਾਲ ਸਰਨਾ, ਮੈਂ ਜਦ ਜਾਣਾ ਫਿਰ ਤਾਂ ਰੋਣਾ ਕੀ ਆ।
ਫੇਰ ਆਏ ਕਰਦੇ ਆ,
ਸਿਰ ਬਾਲ ਮੇਰੇ ਸੋਹਣਾ ਪੁੱਤ,
ਸੁਣ ਗਿਆ ਹੁਣ ਤੇਰਾ ਬਾਏ।
ਮੈਂ ਤੇ ਚਾਚੂ ਜਾਂਦੇ ਆ ਮਾਲਾ ਨੂੰ।
ਤੇ ਸਿਰ ਬਾਲ।
ਹਾਂ, ਅਸੀਂ ਚੱਲੇ ਭਾਈ।
ਹਾਂ, ਬਾਏ ਬਾਏ।
ਬਾਏ ਦਾ ਤੇਰਾ ਸੁਣ ਗਿਆ ਸਾਨੂੰ।
ਟਾਟਾ ਬਾਏ ਸਾਰਿਆਂ ਨੂੰ। ਸਿਰ ਬਹਾਲਾ ਪੁੱਤ,
ਸਿਰ ਬਹਾ ਲਾ ਪੁੱਤ, ਸਿਰ। ਉਹ ਸੁਣ ਗਿਆ ਪੁੱਤ, ਸੁਣ ਗਿਆ।
ਐਦਾਂ ਨਹੀਂ ਹੈ, ਲੋਟ ਆਣਾ, ਇੱਥੇ ਜਾਣਾ ਇਹਨੇ ਕਾਬੂ।
ਬਹਾ ਲਾ ਸਿਰ। ਲੈ,
ਬਾਹੂ ਬਾਹੂ ਜੀ
ਇਹ ਸਿਰ ਬਹਾ ਛੇਤੀ ਤੇ ਸਿਰ ਬਹਾ,
ਬਹੁਤ ਤੇਜ਼ ਆ ਛਲੇਡਾ ਜਾ ਜੀ।
ਆ ਰਪਟ ਨਾ ਪੂਰੇ ਪਾ ਦੇ, ਉਹ ਖੜ ਜਾ,
ਫੇਰ ਥੱਪੜ ਲੱਗਣਾ ਕੰਨ ਪਰ।
ਸਿਰ ਬਾਲਾ
ਪੂਰੇ ਪਾ ਦੇ,
ਸੁਣ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਵਲੌਗ 'ਚ ਮਿਲਦੇ ਆ।
ਇਹਦੇ ਵਿੱਚ ਪਾ ਲੈ।
ਪੂਰੇ ਪਾ।
ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਸਾਰੀਆਂ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਦੇਣਗੇ ਬਾਅਦ ਚੋਂ ਕਮੈਂਟਾਂ ਦੇ ਜ਼ਰੀਏ, ਅਸੀਂ ਤਾਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।